ਜਦੋਂ ਹਥਿਆਰ ਜ਼ਿਆਦੇ ਆਏ।
ਤੇ ਫਿਰ ਕਿੱਥੇ ਸੁੱਤੇ ਸੀ DGP ਸਾਹਿਬ? DGP ਸਾਹਿਬ ਤਾਂ ਇੱਕ ਨਾ ਆਮ ਆਦਮੀ ਪਾਰਟੀ ਦੇ PR exercise ਦੇ ਪੋਸਟਰ ਬॉय ਬਣ ਗਏ ਆ।
Punjab के DGP ने पिछले दिनों कहा है कि सिंदूर ऑपरेशन के बाद जो पाकिस्तान से हथियार ज्यादा आए बॉर्डर पार एरिया से।
ਕਹਿੰਦੇ ਕਰੋਨਾ ਟਾਈਮ ਤੇ ਜਦੋਂ ਹਥਿਆਰ ਜ਼ਿਆਦੇ ਆਏ।
ਤੇ ਫਿਰ ਕਿੱਥੇ ਸੁੱਤੇ ਸੀ DGP ਸਾਹਿਬ? DGP ਸਾਹਿਬ ਤਾਂ ਇੱਕ ਨਾ ਆਮ ਆਦਮੀ ਪਾਰਟੀ ਦੇ PR exercise ਦੇ ਪੋਸਟਰ ਬॉय ਬਣ ਗਏ ਆ। ਮੈਂ ਹੈਰਾਨ ਹੋ ਗਿਆ, ਅੱਜ ਫੋਟੋ ਆਈ ਆ, ਪ੍ਰਹਾਰ 2 ਸ਼ੁਰੂ ਕਰ ਰਹੇ ਆ। ਤੇ ਭਾਈ ਆ 3.5 ਸਾਲ ਸੁੱਤੇ ਰਹੇ ਸੀ ਕਿ DGP ਨੂੰ ਇਹ ਸ਼ੋਭਦਾ ਕਿ ਉਹ ਲਾਅ ਐਂਡ ਆਰਡਰ ਤੇ ਇੱਕ ਦਿਨ ਪ੍ਰੈਸ ਕਾਨਫਰੰਸ ਕਰਕੇ ਪ੍ਰਹਾਰ 1, ਪ੍ਰਹਾਰ 2, ਲਾਅ ਐਂਡ ਆਰਡਰ ਤਾਂ is everyday issue and ਇਹਨਾਂ ਨੂੰ ਸਿਵਾਏ ਤੇ ਸਿਵਾਏ PR ਤੋਂ ਹੋਰ ਕੋਈ ਕੰਮ ਨਹੀਂ। ਸਵੇਰੇ ਪ੍ਰਹਾਰ 2 ਸ਼ੁਰੂ ਕੀਤਾ, ਦੁਪਹਿਰ ਨੂੰ ਕਤਲ ਹੋ ਗਿਆ। So this is the reality and Chief Minister ਸਾਹਿਬ ਦੇ ਤਾਂ ਜੋ ਹਾਲਾਤ ਨੇ ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਹੋ, ਕੰਪਰੋਮਾਈਜ਼ਡ ਵੀ ਨੇ ਔਰ ਉਹਨਾਂ ਦੀ ਗੱਲਬਾਤ ਵੀ ਨਹੀਂ।
ਉਹ ਕਹਿੰਦੇ ਡੇਲੀ ਐਨਕਾਊਂਟਰ ਵੀ ਕਰ ਰਹੇ ਆ ਅਸੀਂ ਗੈਂਗਸਟਰਾਂ ਦਾ।
ਡੇਲੀ ਐਨਕਾਊਂਟਰ ਸੱਚ ਹੋ ਰਿਹਾ ਕਿ ਝੂਠ ਹੋ ਰਿਹਾ ਵੀ ਜੁਡੀਸ਼ੀਅਲ ਇਨਕੁਆਇਰੀ 'ਚ ਬਹੁਤ ਕੁਝ ਸਾਹਮਣੇ ਆ ਜਾਊਗਾ।
ਉਹਨਾਂ ਨੇ ਕਲੇਮ ਕੀਤਾ ਕਿ 5000 ਗੈਂਗਸਟਰ ਫੜ ਲਏ ਅਸੀਂ।
ਹਾਂਜੀ,
ਉਹਨਾਂ ਨੇ ਕਲੇਮ ਕੀਤਾ ਕਿ ਅਸੀਂ 5000 ਗੈਂਗਸਟਰ ਫੜ ਲਏ ਆ ਪਹਿਲੀ ਰੋਜ਼ 'ਚ ਆਪਰੇਸ਼ਨ ਪ੍ਰਹਾਰ ਦੀ।
ਤੇ 3.5 ਸਾਲ ਫਿਰ ਕੀ ਕਰਦੇ ਸੀ? ਅੱਜ ਕਤਲ ਕਿਉਂ ਹੋਇਆ ਫਿਰ ਅੱਜ? ਇਹ ਜਿਹੜੇ 5000 ਬੰਦੇ ਜਿਹੜੇ ਫੜ ਰਹੇ ਆ ਨਾ ਜੀ, ਤੁਸੀਂ ਕਦੇ ਜਾ ਕੇ ਇਹਦੀ ਸਟੋਰੀ ਕਰੋ, ਤੁਹਾਨੂੰ ਸਮਝ ਆਊਗੀ ਕਿ ਹਰ ਪੁਲਿਸ ਵਾਲੇ ਨੂੰ ਇੱਕ ਟਾਰਗੇਟ ਦਿੱਤਾ ਗਿਆ ਕਿ ਜੇ ਤੂੰ 10 ਬੰਦੇ ਇੱਕ ਥਾਣੇ 'ਚ ਨਹੀਂ ਫੜੇਗਾ, ਭਾਵੇਂ ਸੱਚੇ ਭਾਵੇਂ ਝੂਠੇ, ਤੈਨੂੰ ਸਵੇਰੇ ਬਦਲ ਦਿਆਂਗੇ। ਕਿ ਇਸ ਤਰ੍ਹਾਂ ਲਾਅ ਐਂਡ ਆਰਡਰ ਕੰਟਰੋਲ ਹੋਣਾ?
सर, आने वाले समय में भाजपा का गठबंधन होगा अकाली दल के साथ?
ਹੁਣ ਇਹ ਜਲੰਧਰ ਦੇ ਬਾਈਪਾਸ ਤੇ ਤਾਂ ਨਹੀਂ ਦੱਸਿਆ ਜਾਣਾ।
ਮਜੀਠੀਆ ਸਾਹਿਬ, ਤੁਸੀਂ ਇਕੱਠੇ ਕਰ ਰਹੇ ਹੋ?
ਆ ਬਰਨਾਲਾ ਸਾਹਿਬ ਤਾਂ ਗੱਡੀ ਚਲਾਉਣ ਦੇ ਆ ਜੀ। Thank you.
ਵੱਡੇ ਭਾਜੀ।
ਤੁਸੀਂ ਕਰੋ ਫਿਰ। ਆਈ ਨਹੀਂ ਆਪਣੀ ਦਾ।
ਮਜੀਠੀਆ ਸਾਹਿਬ, ਮਜੀਠੀਆ ਸਾਹਿਬ।
ਭਾਜੀ ਸਰ, ਇੱਕ ਮਿੰਟ।
ਹੋ ਗਿਆ ਯਾਰ, ਬਹੁਤ ਹੈ, ਬਹੁਤ ਹੈ, ਬਹੁਤ ਹੈ, ਬਹੁਤ ਹੈ।